It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਬਾਬਾ ਬੋਹੜ surinder shinda ਜੀ, ਜਿਨ੍ਹਾਂ ਦਾ Song Heer Siyal T series ਦੇ ਅਫੀਸ਼ੀਅਲ YouTube channel ਤੇ ਰਿਲੀਜ਼ ਹੋ ਚੁੱਕਿਆ
ਲਾਲੀ ਮੁਖੜੇ ਉੱਤੋਂ ਡੁੱਲ ਡੁੱਲ ਪੈਂਦੀ ਆ ਚੰਨ ਮੱਖਣਾ, ਸੌ ਰੱਬ ਦੀ ਯਾਰੋ ਲੱਗਦੀ ਬੜੀ ਪਿਆਰੀ।
ਤੇ ਦਰਸ਼ਕਾਂ ਨੇ ਇਸ Song ਨੂੰ ਭਰਵਾਂ ਹੁੰਗਾਰਾ ਦਿੱਤਾ, ਬਹੁਤ ਜ਼ਿਆਦਾ ਲੋਕ ਇਸ ਨੂੰ ਪਿਆਰ ਦੇ ਰਹੇ ਆ। ਸੋ ਦੋਸਤੋ, ਜਿਸ ਸਮੇਂ ਇਸ Song ਦਾ ਵੀਡੀਓ ਸ਼ੂਟ ਚੱਲ ਰਿਹਾ ਸੀ, ਮੈਨੂੰ ਵੀ ਲੋਕੇਸ਼ਨ ਤੇ ਜਾਣ ਦਾ ਮੌਕਾ ਮਿਲਿਆ। ਮੈਂ ਉੱਥੇ surinder shinda ਜੀ ਨੂੰ ਮਿਲਿਆ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਨਾਲ ਦੀ ਨਾਲ ਦੋਸਤੋ ਇਸ Song ਦੇ ਵੀਡੀਓ ਡਾਇਰੈਕਟਰ ਨੇ ਜੋ ਮੇਰੇ ਵੱਡੇ ਵੀਰ ਹਨੀ ਹਰਦੀਪ, ਜਿਨ੍ਹਾਂ ਨੇ ਇਸ Song ਦਾ ਵੀਡੀਓ ਬਣਾਇਆ, ਬਹੁਤ ਹੀ ਖੂਬਸੂਰਤ ਵੀਡੀਓ ਉਹਨਾਂ ਨੇ ਬਣਾਇਆ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ। ਉਹਨਾਂ ਨੇ ਇਸ Song ਬਾਰੇ ਪੂਰੇ ਸਾਨੂੰ ਡਿਟੇਲ ਵਿੱਚ ਦੱਸਿਆ। ਤੇ ਦੋਸਤੋ, ਇਸ Song ਦਾ ਜਦੋਂ ਵੀਡੀਓ ਸ਼ੂਟ ਹੋ ਰਿਹਾ ਸੀ, ਬਹੁਤ ਵਧੀਆ ਮਾਹੌਲ ਸੀ, ਮੈਂ ਸਾਰੀ ਉਹ ਵੀਡੀਓ ਬਣਾਈ ਆ ਤੇ ਆਓ ਦੋਸਤੋ ਆਪਾਂ ਉਹੀ ਵੀਡੀਓ ਦੇਖਦੇ ਹਾਂ।
ਹਨੀ ਹਰਦੀਪ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੇਰੇ ਲਈ ਅੱਜ ਬਹੁਤ ਮਾਣ ਤੇ ਖੁਸ਼ੀ ਵਾਲੀ ਗੱਲ ਆ ਕਿ ਮੇਰੇ ਵੱਲੋਂ ਡਾਇਰੈਕਟ ਕੀਤਾ ਗਿਆ ਨਵਾਂ ਵੀਡੀਓ ਲੈਜੈਂਡ surinder shinda ਜੀ ਦੀ ਆਵਾਜ਼ ਦੇ ਵਿੱਚ ਟੀ ਸੀਰੀਜ਼ ਕੰਪਨੀ ਵੱਲੋਂ ਰਿਲੀਜ਼ ਕੀਤਾ ਗਿਆ ਹੈ। ਇਸ ਗੀਤ ਦਾ ਸੰਗੀਤ ਦਿੱਤਾ ਹੈ ਮੇਰੇ ਵੀਰ ਕਰਨ ਤੇ ਪ੍ਰਿੰਸ ਨੇ ਤੇ ਲਿਖਿਆ ਹੈ ਜੀ ਗਿੱਲ ਤਲਵੰਡੀ ਫਤੂ ਸਾਹਿਬ ਨੇ। ਇਹ ਅੱਜ ਹੀ ਲਾਂਚ ਹੋਇਆ ਜੀ। ਬਹੁਤ ਖੁਸ਼ੀ ਹੋਈ ਮੈਨੂੰ ਕਿ ਇੱਕ ਐਡੇ ਵੱਡੇ ਸੁਪਰਸਟਾਰ ਲੈਜੈਂਡ surinder shinda ਜੀ ਦਾ ਗਾਣਾ ਸ਼ੂਟ ਕਰਨ ਦਾ ਮੈਨੂੰ ਮੌਕਾ ਮਿਲਿਆ ਤੇ ਤੁਹਾਡੇ ਸਾਹਮਣੇ ਪੇਸ਼ ਹੈ ਜੀ ਗੀਤ। ਅੱਜ ਲਾਂਚ ਹੋ ਚੁੱਕਿਆ ਟੀ ਸੀਰੀਜ਼ ਵੱਲੋਂ। ਸਰਚ ਕਰ ਸਕਦੇ ਹੋ heer siyal ਬਾਈ surinder shinda ਜੀ। ਵੀਡੀਓ ਦੇਖ ਕੇ ਦੱਸੋ ਕਿ ਵੀਡੀਓ ਕਿਹੋ ਜਿਹਾ ਲੱਗਾ। ਜੇ ਵਧੀਆ ਲੱਗਾ ਤਾਂ ਥੱਲੇ ਕਮੈਂਟ ਕਰਕੇ ਦੱਸੋ ਕਿ ਕਿਹੋ ਜਿਹਾ ਲੱਗਾ। ਮੈਂ ਵੇਟ ਕਰਦੇ ਹਾਂ ਜੀ। ਤੇ ਮੇਰੇ ਵੱਲੋਂ ਤਾਂ ਇਹੀ ਹੈ ਕਿ ਗਾਣਾ ਸਾਰਿਆਂ ਨੂੰ ਪਸੰਦ ਆਇਆ ਹੋਊਗਾ, ਜ਼ਰੂਰ ਆਊਗਾ ਤੇ ਸਪੋਰਟ ਕਰੋ ਜੀ। ਜੋ ਵੀ ਆਪਣਾ ਰਿਵਿਊਜ਼ ਹੈ ਜ਼ਰੂਰ ਦਿਓ ਕਿ ਜੀ। ਧੰਨਵਾਦ, thank you.
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਆਪ ਜੀ ਦਾ Surinder Shinda. Happy new year to every my lovers in the world. Punjabi ਸੰਗੀਤ ਨੂੰ ਪਿਆਰ ਕਰਨ ਵਾਲਿਆਂ ਨੂੰ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ। ਸੋ ਇਸ ਨਵੇਂ ਸਾਲ 'ਚ ਜੋ ਇਹ ਗੀਤ ਜਾਂ ਇਹ ਗਾਥਾ ਲੋਕ ਕਿੱਸਾ ਰਿਕਾਰਡ ਹੋ ਰਿਹਾ, ਇਸ ਦੀ ਕਹਾਣੀ ਹੀ ਕੁਛ ਐਸੀ ਹੈ ਕਿ heer siyal ਔਰ ਦੁਨੀਆ ਦੇ ਵਿੱਚ ਅਗਰ ਸਭ ਤੋਂ ਸੁਨੱਖੀ ਕੋਈ ਔਰਤ ਹੋਈ ਹੈ ਉਹ ਹੀਰ ਸੀ, ਸਿਆਲਾਂ ਵਾਲੀ ਹੀਰ। ਗੱਲ ਸੁਣ ਸਿਆਲਾਂ ਦੀ ਏ ਕੁੜੀਏ ਨੀ, ਮੂੰਹੋਂ ਮਿੱਠੀਏ ਜ਼ਹਿਰ ਦੀ ਏ ਕੁੜੀਏ। ਸੋ heer siyal ਨੂੰ ਬਾਖੂਬ ਲਿਖਿਆ ਗਿੱਲ ਤਲਵੰਡੀ ਫੱਤੂ ਨੇ। ਸੋ ਇਸ ਦਾ ਮਿਊਜ਼ਿਕ ਬਹੁਤ ਵਧੀਆ ਢੰਗ ਨਾਲ ਕੀਤਾ ਕਰਨ ਪ੍ਰਿੰਸ ਸਾਹਿਬ ਨੇ, ਔਰ ਇਹਦਾ ਵੀਡੀਓ ਬਹੁਤ ਹੀ ਚਰਚਿਤ ਵੀਡੀਓ ਡਾਇਰੈਕਟਰ ਜਨਾਬ ਹਨੀ ਸਾਹਿਬ। ਸੋ ਇਹਦੇ ਵਿੱਚ ਜਿਹੜੀ ਹੀਰ ਇਹਨਾਂ ਨੇ ਚੁਣੀ ਹੈ, ਬਿਨਾਂ ਸ਼ੱਕ ਉਹ ਕਿਸੇ ਵੀ ਹੀਰ ਦੇ ਨਾਲੋਂ ਘੱਟ ਨਹੀਂ ਹੈ। ਸੋ ਮੈਂ ਇਹ ਦੁਆ ਕਰੂੰਗਾ ਕਿ ਇਹ ਗਾਣਾ ਪਹਿਲੇ ਗਾਣਿਆਂ ਤੋਂ ਵੀ ਉੱਪਰ ਦੀ ਹੋ ਕੇ ਆਪਦੇ ਦਿਲਾਂ ਤੇ ਰਾਜ ਕਰੇ। ਸੋ ਮੇਰੀ ਇਹੀ ਦੁਆ ਹੈ। ਮੇਰੀ ਸਾਰੀ ਟੀਮ, ਬਹੁਤ ਖੂਬਸੂਰਤ ਲੋਕੇਸ਼ਨ ਹੈ। ਮੈਨੂੰ ਤਾਂ ਇਦਾਂ ਹੀ ਲੱਗ ਰਿਹਾ ਕਿ ਕੋਈ ਪਾਕਿਸਤਾਨ ਦਾ ਪਿੰਡ ਵਸਿਆ ਹੋਇਆ ਹੈ। ਸੋ ਅੱਜ ਇੱਥੇ ਸ਼ੂਟਿੰਗ ਹੋ ਰਹੀ ਹੈ ਔਰ ਗਾਣਾ ਸਟਾਰਟ ਹੋ ਰਿਹਾ। ਇਸੀ ਹਫਤੇ ਦੋ ਹਫਤੇ ਤੁਹਾਡੀ ਝੋਲੀ ਪਾਵਾਂਗੇ heer siyal.
ਸੋ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ, ਆਪਾਂ surinder shinda ਜੀ ਨਾਲ ਵੀ ਗੱਲਬਾਤ ਕੀਤੀ, ਹਨੀ ਹਰਦੀਪ ਨਾਲ ਵੀ ਗੱਲ ਕੀਤੀ ਤੇ ਦੋਸਤੋ ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤੇ ਤੁਸੀਂ surinder shinda ਜੀ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਆਪਣੀ ਰਾਏ ਇਸ Song ਬਾਰੇ ਜ਼ਰੂਰ ਦਿਓ। ਤੇ ਮੈਂ ਅੰਤ ਵਿੱਚ ਤੁਹਾਨੂੰ ਇੱਕ ਵਾਰ ਫਿਰ ਰਿਕੁਐਸਟ ਕਰੂੰਗਾ ਕਿ ਇਸ Song ਨੂੰ ਇੱਕ ਵਾਰ ਜ਼ਰੂਰ ਸੁਣੋ ਤੇ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ। ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਵੀ ਦਿੱਤਾ ਤੇ ਨਾਲ ਦੀ ਨਾਲ ਇਸ ਵੀਡੀਓ ਦਾ ਲਿੰਕ, ਇਸ Song ਦਾ ਲਿੰਕ ਮੈਂ ਕਮੈਂਟ ਵਿੱਚ ਵੀ ਦੇਤਾ। ਸੋ ਦੋਸਤੋ, ਇੱਕ ਵਾਰ ਇਸ Song ਨੂੰ ਜ਼ਰੂਰ ਸੁਣਿਓ ਤੇ ਅੰਤ ਵਿੱਚ ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।